ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਬਣਾਈ ਵਿੱਚ ਵੀ ਜਿਹੜਾ ਆਪਣਾ ਇਹ ਡਿਜ਼ਾਈਨ ਹੈ ਬਹੁਤ ਹੀ ਜ਼ਿਆਦਾ ਆਸਾਨ ਆ। ਦੋ ਰੰਗਾਂ ਦੀ ਬਣਾਈ ਮੈਂ ਇੱਥੇ ਕੀਤੀ ਹੈ, ਤੁਸੀਂ ਇਸ ਨੂੰ ਜ਼ਿਆਦਾ ਰੰਗਾਂ ਵਿੱਚ ਵੀ ਬਣਾ ਸਕਦੇ ਆ। ਜਿਵੇਂ ਇੱਥੇ ਆਪਾਂ ਇਹ ਮੈਂ ਯੈਲੋ ਕਲਰ ਲਗਾਇਆ, ਤਾਂ ਉੱਪਰ ਤੁਸੀਂ ਦੂਸਰਾ ਜਿਵੇਂ ਵਾਈਟ ਯੈਲੋ, ਫਿਰ ਵਾਈਟ ਉੱਪਰ ਕੋਈ ਹੋਰ ਕਲਰ, ਇਸ ਤਰ੍ਹਾਂ ਮਲਟੀ ਕਲਰ ਵੀ ਤੁਸੀਂ ਇਹਨੂੰ ਬਣਾ ਸਕਦੇ ਆ। ਇਹ ਤੁਹਾਡੀ ਆਪਣੀ ਮਰਜ਼ੀ ਹੈ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਪਾ ਸਕਦੇ ਆ। ਲੇਡੀਜ਼ ਕਾਰਡੀਗਨ, ਬੱਚਿਆਂ ਦੀਆਂ ਕੋਟੀਆਂ, sweater, blouse, skivvy, top, baby frock. ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ ਤੇ ਬਹੁਤ ਹੀ ਜਲਦੀ ਜਲਦੀ ਬਣਦਾ। 12 ਸਲਾਈਆਂ ਦਾ ਆਪਣਾ ਡਿਜ਼ਾਈਨ ਹੈ। 12 ਸਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਾਂਗੇ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣੂਗਾ। ਇੱਥੇ ਮੈਂ ਦੋ ਵਾਰ ਡਿਜ਼ਾਈਨ ਨੂੰ ਰਿਪੀਟ ਕੀਤਾ, 12 ਸਲਾਈਆਂ ਫਿਰ 12 ਸਲਾਈਆਂ। ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ, 8 ਦੇ ਮਲਟੀਪਲ 4 ਕੁੰਡੇ ਆਪਾਂ ਵਾਧੂ ਲੈਣੇ, ਜਿਵੇਂ 8 8 8 ਤੇ ਲਾਸਟ ਤੇ 4 ਕੁੰਡੇ ਐਕਸਟਰਾ ਰੱਖ ਲੈਣੇ ਆਪਣੇ, ਤੇ ਡਿਜ਼ਾਈਨ ਸੈੱਟ ਹੋ ਜਾਂਦਾ। ਠੀਕ ਹੈ। 10 ਨੰਬਰ ਸਲਾਈਆਂ ਮੇਰੇ ਕੋਲ, ਵਰਧਮਾਨ ਦੀ 3 ਪਲਾਈ ਪਸ਼ਮ ਹੈ। ਤੁਸੀਂ ਸਲਾਈਆਂ ਆਪਣੀ ਪਸ਼ਮ ਦੇ ਹਿਸਾਬ ਨਾਲ ਲੈ ਲੈਣੀਆਂ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel subscribe ਜ਼ਰੂਰ ਕਰੋ ਜੀ, ਤਾਂ ਜੋ ਹੋਰ ਵੀ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਮੈਂ ਤੁਹਾਡੇ ਲਈ ਜਿਹੜੇ ਲੈ ਕੇ ਆ ਸਕਾਂ। ਤੇ ਚਲੋ ਫਿਰ ਸ਼ੁਰੂ ਕਰਦੇ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਲਓ ਜੀ, ਇੱਥੇ ਮੈਂ ਵਾਈਟ ਕਲਰ ਨਾਲ ਬਾਰਡਰ ਬਣਾਇਆ। ਤੇ ਜਿਹੜੇ ਕਲਰ ਨਾਲ ਆਪਾਂ ਬਾਰਡਰ ਬਣਾਇਆ ਹੋਊਗਾ, ਤੁਸੀਂ ਜਿਹੜੇ ਵੀ ਕਲਰ ਨਾਲ ਬਾਰਡਰ ਬਣਾਇਆ ਹੋਊਗਾ, ਤਾਂ ਪਹਿਲੀ ਸਿਲਾਈ ਆਪਣੀ ਡਿਜ਼ਾਈਨ ਦੀ ਸਿੱਧੇ ਪਾਸੇ ਤੋਂ ਉਸੇ ਕਲਰ ਨਾਲ ਸ਼ੁਰੂ ਕਰ ਲੈਣੀ। ਜਿਵੇਂ ਹੁਣ ਇੱਥੇ ਵਾਈਟ ਕਲਰ ਦਾ ਬਾਰਡਰ ਹੈ ਤਾਂ ਵਾਈਟ ਕਲਰ ਨਾਲ ਪਹਿਲੀ ਸਿਲਾਈ ਡਿਜ਼ਾਈਨ ਦੀ ਸ਼ੁਰੂ ਹੋ ਗਈ। ਸਾਰੀ ਸਿਲਾਈ ਸਿੱਧੀ ਬਣਾ ਕੇ ਕੰਪਲੀਟ ਕਰਨੀ ਹੈ। ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ ਸਿੱਧੀ ਬਣਾ ਕੇ ਕੰਪਲੀਟ ਕਰਾਂਗੇ। ਇੱਕ ਸਿਲਾਈ ਆਪਣੀ ਕੰਪਲੀਟ ਹੋ ਗਈ। ਹੁਣ ਆ ਗਏ ਆਪਾਂ ਉਲਟ ਪਾਸੇ ਤੇ ਦੂਸਰੀ ਸਿਲਾਈ ਉਲਟ ਪਾਸੇ ਤੋਂ ਸਾਰੀ ਸਿਲਾਈ ਉਲਟੀ ਬਣਾ ਕੇ ਕੰਪਲੀਟ ਕਰਨੀ। ਫਿਰ ਤੀਸਰੀ ਸਿਲਾਈ ਸਿੱਧੇ ਪਾਸੇ ਤੋਂ ਸਿੱਧੀ ਤੇ ਚੌਥੀ ਸਿਲਾਈ ਉਲਟ ਪਾਸੇ ਤੋਂ ਉਲਟੀ ਬਣਾਵਾਂਗੇ। ਪਹਿਲਾਂ ਆਪਾਂ ਇਸੇ ਤਰ੍ਹਾਂ 4 ਸਿਲਾਈਆਂ ਬਣਾ ਕੇ ਕੰਪਲੀਟ ਕਰਾਂਗੇ। ਠੀਕ ਹੈ।
ਚਾਰ ਸਲਾਈਆਂ ਆਪਣੀਆਂ ਕੰਪਲੀਟ ਹੋ ਗਈਆਂ। ਹੁਣ ਦੋ ਸਿੱਧੇ ਪਾਸੇ ਤੋਂ ਸਿੱਧੀਆਂ ਤੇ ਦੋ ਉਲਟ ਪਾਸੇ ਤੋਂ ਉਲਟੀਆਂ। ਪੰਜਵੀਂ ਸਿਲਾਈ ਆ ਗਈ ਆਪਣੀ ਡਿਜ਼ਾਈਨ ਦੀ ਸਿੱਧੇ ਪਾਸੇ ਤੋਂ। 8-8 ਕੁੰਡਿਆਂ ਦਾ ਆਪਣਾ ਡਿਜ਼ਾਈਨ ਹੈ ਤੇ ਚਾਰ ਕੁੰਡੇ ਆਪਾਂ ਸਿੱਧੇ ਬਣਾਵਾਂਗੇ ਵਾਈਟ ਕਲਰ ਨਾਲ। 2, 3, 4। ਹੁਣ ਇੱਥੇ ਦੂਸਰਾ ਕਲਰ ਲਗਾਵਾਂਗੇ ਆਪਾਂ। ਤੁਸੀਂ ਜਿਹੜਾ ਵੀ ਕਲਰ ਲਗਾਉਣਾ ਲਗਾ ਸਕਦੇ ਹੋ, ਜਿਵੇਂ ਮੈਂ ਇੱਥੇ ਯੈਲੋ ਲਗਾਉਣੀ ਹੈ। ਚਾਰ ਕੁੰਡੇ ਆਪਾਂ ਬਣਾਵਾਂਗੇ ਯੈਲੋ ਕਲਰ ਨਾਲ। 2, 3, 4। ਫਿਰ ਅੱਗੇ ਚਾਰ ਕੁੰਡੇ ਬਣਾਵਾਂਗੇ ਆਪਾਂ ਵਾਈਟ ਕਲਰ ਨਾਲ। 1, 2, 3, 4। ਫਿਰ ਚਾਰ ਕੁੰਡੇ ਆਪਾਂ ਦੂਸਰੇ ਕਲਰ ਨਾਲ। 1, 2, 3, 4, ਇਸ ਤਰ੍ਹਾਂ। ਫਿਰ ਚਾਰ ਕੁੰਡੇ ਆਪਾਂ ਵਾਈਟ ਕਲਰ ਨਾਲ। 1, 2, 3, 4। ਫਿਰ ਚਾਰ ਕੁੰਡੇ ਆਪਾਂ ਯੈਲੋ ਕਲਰ ਨਾਲ ਬਣਾਵਾਂਗੇ। 1, 2, 3, 4। ਫਿਰ ਚਾਰ ਕੁੰਡੇ ਵਾਈਟ ਕਲਰ ਨਾਲ ਬਣਾਵਾਂਗੇ। 1, 2, 3, 4। ਪੰਜਵੀਂ ਸਿਲਾਈ ਆਪਾਂ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ। ਲਾਸਟ ਤੇ ਆਪਣੀ ਉਸੇ ਤਰ੍ਹਾਂ ਵਾਈਟ ਕਲਰ ਨਾਲ, ਜਿਵੇਂ ਸਟਾਰਟਿੰਗ ਤੇ ਆਪਾਂ ਚਾਰ ਕੁੰਡੇ ਵਾਈਟ ਕਲਰ ਨਾਲ ਬਣਾਏ ਸੀ, ਲਾਸਟ ਤੇ ਵੀ ਚਾਰ ਆਪਣੇ ਵਾਈਟ ਕਲਰ ਨਾਲ ਆ ਗਏ। ਪੰਜਵੀਂ ਸਿਲਾਈ ਕੰਪਲੀਟ ਹੋ ਗਈ। ਛੇਵੀਂ ਸਿਲਾਈ ਬਣਾਉਣੀ ਆ ਆਪਾਂ ਉਲਟ ਪਾਸੇ ਤੋਂ। ਜਿਹੜੇ ਕੁੰਡੇ ਵਾਈਟ ਕਲਰ ਨਾਲ ਬਣਾਏ ਉਹਨਾਂ ਨੂੰ ਵਾਈਟ ਕਲਰ ਨਾਲ ਉਲਟੇ ਬਣਾ ਲੈਣਾ, ਚਾਰ ਕੁੰਡੇ ਇਸ ਤਰ੍ਹਾਂ। ਫਿਰ ਆਪਾਂ ਥ੍ਰੈਡ ਆਪਾਂ ਇਸ ਤਰ੍ਹਾਂ ਵਾਈਟ ਕਲਰ ਉੱਤੇ ਕਰ ਲੈਣਾ ਤੇ ਇਹ ਯੈਲੋ ਕਲਰ ਨੀਚੇ ਦੀ ਕਰ ਲੈਣਾ, ਫਿਰ ਆਪਣਾ ਇੱਥੇ ਹੋਲ ਨਹੀਂ ਬਣਦਾ। ਚਾਰ ਕੁੰਡੇ ਯੈਲੋ ਕਲਰ ਨਾਲ। ਛੇਵੀਂ ਸਿਲਾਈ ਹੈ। ਫਿਰ ਉਸੇ ਤਰ੍ਹਾਂ ਚਾਰ ਕੁੰਡੇ ਵਾਈਟ ਕਲਰ ਨਾਲ, ਲਓ ਜੀ, ਛੇਵੀਂ ਸਿਲਾਈ ਦੇ ਆਪਾਂ ਲਾਸਟ ਤੇ ਆ ਗਏ। ਉਸੇ ਤਰ੍ਹਾਂ ਕੁੰਡੇ ਬਣਾਉਂਦੇ ਹੋਏ ਚਾਰ ਕੁੰਡੇ ਵਾਈਟ ਕਲਰ ਨਾਲ ਸੀ ਜਿਹੜੇ ਇੱਧਰ ਸਿੱਧੇ ਬਣਾਏ, ਵਾਈਟ ਨਾਲ ਉਲਟੇ, ਫਿਰ ਯੈਲੋ ਕਲਰ ਨਾਲ ਉਲਟੇ, ਵਾਈਟ ਨਾਲ, ਯੈਲੋ ਨਾਲ, ਵਾਈਟ, ਯੈਲੋ, ਵਾਈਟ, ਯੈਲੋ, ਇਸ ਤਰ੍ਹਾਂ ਲਾਸਟ ਤੇ ਆ ਗਏ ਆਪਾਂ। ਜਿਹੜੇ ਯੈਲੋ ਕਲਰ ਨਾਲ ਕੁੰਡੇ ਉਹਨਾਂ ਨੂੰ ਆਪਾਂ ਯੈਲੋ ਕਲਰ ਨਾਲ ਬਣਾ ਲੈਣਾ ਉਲਟੇ। ਛੇਵੀਂ ਸਿਲਾਈ ਆਪਣੀ ਕੰਪਲੀਟ ਹੋ ਗਈ। ਸੱਤਵੀਂ ਸਿਲਾਈ ਬਣਾਉਣੀ ਹੈ ਹੁਣ ਆਪਾਂ ਸਿੱਧੇ ਪਾਸੇ ਤੋਂ। ਸੱਤਵੀਂ ਸਿਲਾਈ ਆਪਣੀ ਸਾਰੀ ਵਾਈਟ ਕਲਰ ਨਾਲ ਬਣੂਗੀ। ਚਾਰ ਕੁੰਡੇ ਤਾਂ ਪਹਿਲਾਂ ਆਪਾਂ ਸਿੱਧੇ ਬਣਾ ਲਏ ਨੇ ਇਸ ਤਰ੍ਹਾਂ। ਹੁਣ ਜਿਹੜੇ ਆਪਣੇ ਚਾਰ ਕੁੰਡੇ ਆ ਯੈਲੋ ਕਲਰ ਵਾਲੇ, ਦੋ ਕੁੰਡਿਆਂ ਦਾ ਆਪਾਂ ਅਗਲੀ ਸਾਈਡ ਤੋਂ ਇੱਕ ਬਣਾਵਾਂਗੇ ਇਸ ਤਰ੍ਹਾਂ। ਥ੍ਰੈਡ ਕਰਾਂਗੇ ਅੱਗੇ, ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਇਸ ਤਰ੍ਹਾਂ। ਇੱਕ ਕੁੰਡਾ ਆਪਣਾ ਇੱਥੇ ਘਟ ਗਿਆ, ਅਗਲੀਆਂ ਸਲਾਈਆਂ ਵਿੱਚ ਆਪਾਂ ਕੁੰਡਾ ਪੂਰਾ ਕਰਾਂਗੇ। ਫਿਰ ਅੱਗੇ ਚਾਰ ਕੁੰਡੇ ਸਿੱਧੇ, 1, 2, 3, 4, ਇਸ ਤਰ੍ਹਾਂ। ਫਿਰ ਦੋ ਕੁੰਡਿਆਂ ਦਾ ਬਣਾਇਆ ਇੱਕ ਕੁੰਡਾ ਅਗਲੀ ਸਾਈਡ ਤੋਂ ਇਸ ਤਰ੍ਹਾਂ। ਫਿਰ ਥ੍ਰੈਡ ਅੱਗੇ ਕਰਾਂਗੇ, ਜਾਲੀ ਬਣ ਜੂਗੀ, ਤਾਂ ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਇਸ ਤਰ੍ਹਾਂ। ਇੱਕ ਕੁੰਡਾ ਇੱਥੇ ਆਪਣਾ ਘਟ ਜਾਂਦਾ ਹੈ। ਫਿਰ ਚਾਰ ਕੁੰਡੇ ਸਿੱਧੇ, ਫਿਰ ਦੋ ਕੁੰਡਿਆਂ ਦਾ ਇੱਕ ਬਣਾਵਾਂਗੇ ਇਸ ਤਰ੍ਹਾਂ। ਥ੍ਰੈਡ ਕਰਾਂਗੇ ਅੱਗੇ, ਜਾਲੀ ਬਣਾਵਾਂਗੇ, ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਬਣਾਵਾਂਗੇ। ਫਿਰ ਚਾਰ ਕੁੰਡੇ ਬਣਾਵਾਂਗੇ ਸਿੱਧੇ, 1, 2, 3, 4। ਫਿਰ ਦੋ ਕੁੰਡਿਆਂ ਦਾ ਬਣਾਇਆ ਇੱਕ, ਥ੍ਰੈਡ ਕੀਤਾ ਅੱਗੇ, ਜਾਲੀ ਬਣਾਈ, ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਬਣਾਇਆ, ਲਾਸਟ ਵਾਲੇ ਚਾਰ ਕੁੰਡੇ ਸਿੱਧੇ ਆ ਗਏ। ਸੱਤਵੀਂ ਸਿਲਾਈ ਆਪਣੀ ਕੰਪਲੀਟ ਹੋ ਗਈ ਇਸ ਤਰ੍ਹਾਂ। ਹੁਣ ਆ ਗਈ ਅੱਠਵੀਂ ਸਿਲਾਈ ਉਲਟ ਪਾਸੇ ਤੋਂ। ਅੱਠਵੀਂ ਸਿਲਾਈ ਸਾਰੀ ਆਪਾਂ ਉਲਟੀ ਬਣਾ ਕੇ ਕੰਪਲੀਟ ਕਰਨੀ ਹੈ ਵਾਈਟ ਕਲਰ ਨਾਲ। ਸਾਰੀ ਸਿਲਾਈ ਆਪਾਂ ਉਲਟੀ ਬਣਾ ਲੈਣੀ ਹੈ।
ਅੱਠਵੀਂ ਸਿਲਾਈ ਕੰਪਲੀਟ ਹੋ ਗਈ। ਹੁਣ ਆਪਾਂ ਆ ਗਏ ਨੌਵੀਂ ਸਿਲਾਈ ਤੇ ਸਿੱਧੇ ਪਾਸੇ ਤੇ। ਨੌਵੀਂ ਸਿਲਾਈ ਜਿਹੜੀ ਆਪਣੀ ਵਾਈਟ ਕਲਰ ਨਾਲ ਬਣੂਗੀ। ਚਾਰ ਕੁੰਡਿਆਂ ਵਿੱਚੋਂ ਪਹਿਲਾਂ ਆਪਾਂ ਤਿੰਨ ਕੁੰਡੇ ਸਿੱਧੇ ਬਣਾਵਾਂਗੇ, 1, 2, 3, ਠੀਕ ਹੈ। ਹੁਣ ਜਿਹੜੇ ਆਪਣੇ ਇਹ ਦੋ ਕੁੰਡੇ ਆ, ਦੋ ਕੁੰਡਿਆਂ ਦਾ ਆਪਾਂ ਇੱਕ ਬਣਾ ਦਿਆਂਗੇ ਅਗਲੀ ਸਾਈਡ ਤੋਂ, ਫਿਰ ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਬਣਾਵਾਂਗੇ ਇਹ ਜਾਲੀ ਵਾਲਾ ਜਿਹੜਾ ਵਿੱਚ ਸਿੱਧਾ, ਫਿਰ ਥ੍ਰੈਡ ਕਰਾਂਗੇ ਅੱਗੇ, ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਇਸ ਤਰ੍ਹਾਂ, ਠੀਕ ਹੈ। ਇਹੀ ਡਿਜ਼ਾਈਨ ਚੱਲੂਗਾ ਆਪਣਾ ਅੱਗੇ। ਫਿਰ ਉਸੇ ਤਰ੍ਹਾਂ 1, 2, ਵਿੱਚ ਜਿਹੜੇ ਆਪਣੇ ਦੋ ਕੁੰਡੇ ਰਹਿ ਜਾਂਦੇ ਆ, ਫਿਰ ਉਸੇ ਤਰ੍ਹਾਂ ਦੋ ਕੁੰਡਿਆਂ ਦਾ ਬਣਾਵਾਂਗੇ ਆਪਾਂ ਇੱਕ ਕੁੰਡਾ, ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਬਣਾ ਲਾਂਗੇ ਸਿੱਧਾ ਜਿਹੜਾ ਆਪਣਾ ਜਾਲੀ ਵਾਲਾ, ਥ੍ਰੈਡ ਕਰਾਂਗੇ ਅੱਗੇ, ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਬਣਾਵਾਂਗੇ ਇੱਕ ਕੁੰਡਾ। ਨੌਵੀਂ ਸਿਲਾਈ ਸਾਰੀ ਇਸੇ ਤਰ੍ਹਾਂ ਚੱਲੂਗੀ। ਤਿੰਨ ਕੁੰਡੇ ਬਣਾਏ ਸਿੱਧੇ, ਦੋ ਕੁੰਡਿਆਂ ਦਾ ਇੱਕ ਅਗਲੀ ਸਾਈਡ ਤੋਂ, ਥ੍ਰੈਡ ਕੀਤਾ ਅੱਗੇ ਕੁੰਡਾ ਸਿੱਧਾ, ਥ੍ਰੈਡ ਕੀਤਾ ਅੱਗੇ, ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਬਣਾਇਆ, ਫਿਰ ਅੱਗੇ ਦੋ ਕੁੰਡੇ ਸਿੱਧੇ ਆ ਜਾਣਗੇ ਵਿੱਚ। ਚਾਰਾਂ ਕੁੰਡਿਆਂ ਵਿੱਚੋਂ ਇੱਕ ਕੁੰਡਾ ਇੱਧਰ ਆ ਜਾਂਦਾ ਆਪਣਾ, ਇੱਕ ਇੱਧਰ, ਤਾਂ ਵਿੱਚ ਦੋ ਰਹਿ ਜਾਂਦੇ। ਦੋ ਕੁੰਡੇ ਸਿੱਧੇ, ਫਿਰ ਦੋ ਦਾ ਇੱਕ ਅਗਲੀ ਸਾਈਡ ਤੋਂ, ਥ੍ਰੈਡ ਅੱਗੇ ਇੱਕ ਸਿੱਧਾ, ਥ੍ਰੈਡ ਅੱਗੇ, ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਕੁੰਡਾ, ਫਿਰ ਉਸੇ ਤਰ੍ਹਾਂ ਦੋ ਕੁੰਡੇ ਸਿੱਧੇ, ਫਿਰ ਦੋ ਕੁੰਡਿਆਂ ਦਾ ਇੱਕ ਬਣਾਇਆ ਅਗਲੀ ਸਾਈਡ ਤੋਂ, ਥ੍ਰੈਡ ਅੱਗੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਕੁੰਡਾ, ਫਿਰ ਉਸੇ ਤਰ੍ਹਾਂ ਦੋ ਕੁੰਡੇ ਵਿੱਚ ਆ ਗਏ ਸਿੱਧੇ, ਫਿਰ ਦੋ ਕੁੰਡਿਆਂ ਦਾ ਬਣਾਇਆ ਇੱਕ ਕੁੰਡਾ, ਥ੍ਰੈਡ ਕੀਤਾ ਅੱਗੇ ਕੁੰਡਾ ਸਿੱਧਾ, ਥ੍ਰੈਡ ਕੀਤਾ ਅੱਗੇ, ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਇੱਕ ਕੁੰਡਾ ਤੇ ਲਾਸਟ ਤੇ ਉਸੇ ਤਰ੍ਹਾਂ ਤਿੰਨ ਕੁੰਡੇ ਸਿੱਧੇ ਆ ਗਏ। ਨੌਵੀਂ ਸਿਲਾਈ ਕੰਪਲੀਟ ਹੋ ਗਈ। ਹੁਣ ਆ ਗਈ ਆਪਣੀ 10ਵੀਂ ਸਿਲਾਈ। 10ਵੀਂ ਸਿਲਾਈ ਆਪਾਂ ਸਾਰੀ ਉਲਟੀ ਬਣਾ ਕੇ ਕੰਪਲੀਟ ਕਰ ਲੈਣੀ ਹੈ ਇਸ ਤਰ੍ਹਾਂ।
ਜਾਲੀ ਵਾਲੇ ਕੁੰਡੇ ਵੀ ਆਪਾਂ ਇਸ ਤਰ੍ਹਾਂ ਉਲਟੇ ਬਣਾ ਲੈਣੇ ਆ ਤੇ ਦੂਸਰੇ ਵੀ ਕੁੰਡੇ। ਸਾਰੀ ਸਿਲਾਈ ਉਲਟੀ ਬਣਾ ਕੇ ਪਹਿਲਾਂ ਮੈਂ ਕੰਪਲੀਟ ਕਰਦੀ। ਹੁਣ ਆ ਗਏ ਆਪਾਂ 11ਵੀਂ ਸਿਲਾਈ ਤੇ। 11ਵੀਂ ਸਿਲਾਈ ਤੇ ਆਪਾਂ ਕੀ ਕਰਨਾ, ਇਸ ਤਰ੍ਹਾਂ 4 ਕੁੰਡੇ ਬਣਾਵਾਂਗੇ ਸਿੱਧੇ, 1 2 3 4, ਠੀਕ ਹੈ, ਇਸ ਤਰ੍ਹਾਂ। ਫਿਰ ਆਪਾਂ ਜਾਲੀ ਤੇ ਜਾਲੀ ਬਣਾਉਣੀ, ਥ੍ਰੈਡ ਅੱਗੇ ਕਰਕੇ ਇੱਕ ਕੁੰਡਾ ਸਿੱਧਾ ਬਣਾਵਾਂਗੇ ਇਸ ਤਰ੍ਹਾਂ। ਫਿਰ ਹੁਣ ਜਿਹੜੇ ਵਿੱਚ ਵਾਲੇ ਦੋ ਆ ਇਹ, ਇਹਨਾਂ ਨੂੰ ਵੀ ਆਪਾਂ ਸਿੱਧਾ ਬਣਾ ਲਾਂਗੇ ਇਸ ਤਰ੍ਹਾਂ। ਤਿੰਨ ਕੁੰਡੇ ਵਿੱਚ ਸਿੱਧੇ ਆ ਗਏ ਆਪਣੇ ਇਸ ਤਰ੍ਹਾਂ। ਫਿਰ ਜਾਲੀ ਤੇ ਜਾਲੀ ਬਣਾਵਾਂਗੇ, ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਬਣ ਗਿਆ। ਹੁਣ ਇੱਥੇ ਆਪਣੇ ਸਾਰੇ ਕੁੰਡੇ ਪੂਰੇ ਹੋ ਗਏ, ਜਿਹੜਾ ਇੱਥੇ ਇੱਕ ਕੁੰਡਾ ਆਪਣਾ ਘਟਦਾ ਸੀ ਇੱਥੇ ਪੂਰਾ ਹੋ ਗਿਆ। ਦੁਬਾਰਾ ਫੇਰ ਉਸੇ ਤਰ੍ਹਾਂ ਹੁਣ ਜਿਹੜੇ ਵਿੱਚ ਆਪਣੇ ਹੀ ਦੋ ਕੁੰਡੇ ਸਿੱਧੇ ਆਉਣਗੇ, 1 2, ਜਾਲੀ ਤੇ ਜਾਲੀ ਬਣਾਵਾਂਗੇ, ਥ੍ਰੈਡ ਅੱਗੇ ਕਰਾਂਗੇ, ਇੱਕ ਕੁੰਡਾ ਇਹ ਸਿੱਧਾ ਬਣਾ ਲਿਆ ਤੇ ਦੋ ਇਹ, ਤਿੰਨ ਕੁੰਡੇ ਆਪਣੇ ਵਿੱਚ ਇਹ ਸਿੱਧੇ ਆ ਜਾਂਦੇ ਆ। ਫਿਰ ਜਾਲੀ ਤੇ ਜਾਲੀ ਬਣਾਵਾਂਗੇ, ਥ੍ਰੈਡ ਅੱਗੇ ਕਰਾਂਗੇ, ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ, ਠੀਕ ਹੈ। ਇਹੀ ਡਿਜ਼ਾਈਨ ਆਪਾਂ ਬਣਾਉਂਦੇ ਜਾਣਾ। ਉਸੇ ਤਰ੍ਹਾਂ ਦੋ ਕੁੰਡੇ ਆ ਗਏ ਸਿੱਧੇ, ਜਾਲੀ ਤੇ ਜਾਲੀ ਬਣਾਵਾਂਗੇ, ਥ੍ਰੈਡ ਅੱਗੇ ਕਰਾਂਗੇ, 1 2 3 ਕੁੰਡੇ ਸਿੱਧੇ ਆ ਗਏ, ਜਾਲੀ ਤੇ ਜਾਲੀ ਬਣਾਵਾਂਗੇ, ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਬਣਾਵਾਂਗੇ। ਦੁਬਾਰਾ ਫੇਰ ਦੋ ਕੁੰਡੇ ਸਿੱਧੇ, ਜਾਲੀ ਤੇ ਜਾਲੀ ਬਣਾਵਾਂਗੇ, ਵਿੱਚ ਆਪਣੇ 1 2 3 ਕੁੰਡੇ ਸਿੱਧੇ ਆ ਗਏ, ਜਾਲੀ ਤੇ ਜਾਲੀ ਬਣਾਵਾਂਗੇ, ਥ੍ਰੈਡ ਅੱਗੇ ਕਰਕੇ ਕੁੰਡਾ ਪਲਟ ਕੇ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਬਣਾਵਾਂਗੇ। ਲਾਸਟ ਵਾਲੇ ਕੁੰਡੇ ਆਪਣੇ ਸਿੱਧੇ ਆ ਜਾਂਦੇ। 11 ਸਲਾਈਆਂ ਆਪਣੀਆਂ ਕੰਪਲੀਟ ਹੋ ਗਈਆਂ। 12ਵੀਂ ਸਿਲਾਈ ਆਪਾਂ ਉਲਟ ਪਾਸੇ ਤੋਂ ਸਾਰੀ ਉਲਟੀ ਬਣਾ ਕੇ ਕੰਪਲੀਟ ਕਰ ਲੈਣੀ। 12 ਸਲਾਈਆਂ ਦਾ ਆਪਣਾ ਡਿਜ਼ਾਈਨ। 12 ਸਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਾਂਗੇ ਤਾਂ ਇੱਕ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਕਿਸੇ ਵੀ ਪ੍ਰੋਜੈਕਟ 'ਤੇ ਆਪਾਂ ਇਸ ਨੂੰ ਪਾ ਸਕਦੇ ਹਾਂ।
ਇਸ ਤਰ੍ਹਾਂ ਆਪਣਾ ਡਿਜ਼ਾਈਨ ਬਣ ਕੇ ਆ ਜਾਂਦਾ ਹੈ। ਇਹੀ 12 ਸਲਾਈਆਂ ਆਪਾਂ ਬਾਰ-ਬਾਰ ਰਿਪੀਟ ਕਰਨੀਆਂ। ਜਦੋਂ ਡਿਜ਼ਾਈਨ ਹੁਣ ਆਪਣਾ ਦੁਬਾਰਾ ਸ਼ੁਰੂ ਹੋਊਗਾ, ਉਸੇ ਤਰ੍ਹਾਂ ਚਾਰ ਸਲਾਈਆਂ ਆਪਣੀਆਂ ਬਣ ਗਈਆਂ, ਦੋ ਸਿੱਧੇ ਪਾਸੇ ਤੋਂ ਸਿੱਧੀਆਂ, ਦੋ ਉਲਟ ਪਾਸੇ ਤੋਂ ਉਲਟੀਆਂ। 12 ਸਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਾਂਗੇ। ਜੇਕਰ ਤੁਹਾਨੂੰ ਡਿਜ਼ਾਈਨ ਵਧੀਆ ਲੱਗਿਆ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।